ਅੱਜ ਦੀ ਕਹਾਣੀ ਦੇ ਵਿੱਚ ਆਪਾਂ ਗੱਲ ਕਰਾਂਗੇ ਪੰਜਾਬ ਦੇ ਹਰਮਨ ਪਿਆਰੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਬਾਰੇ। ਅੱਜ ਆਪਾਂ ਗੱਲ ਕਰ ਰਹੇ ਹਾਂਗੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਬਾਰੇ। ਮੈਨੂੰ ਨਹੀਂ ਲੱਗਦਾ ਕਿ ਇਸ ਤੋਂ ਪਹਿਲਾਂ ਕੋਈ ਇੰਨਾ ਹਰਮਨ ਪਿਆਰਾ ਮੁੱਖ ਮੰਤਰੀ ਰਿਹਾ ਹੋਊਗਾ ਨਾ, ਜਿਨ੍ਹਾਂ ਨੂੰ ਬੱਚੇ ਤੱਕ ਵੀ ਜਾਣਦੇ ਹੋਣ। ਭਗਵੰਤ ਮਾਨ ਜੀ ਜਿਹੜੀ ਮੁੱਖ ਮੰਤਰੀ ਅਹੁਦੇ ਦੀ ਸਹੁੰ ਚੁੱਕਦੇ ਆ, ਉਹ ਚੁੱਕਦੇ ਆ ਸੋਲਾਂ ਮਾਰਚ ਦੋ ਹਜ਼ਾਰ ਬਾਈ ਨੂੰ। ਪੰਜਾਬ ਦੇ ਮੁੱਖ ਮੰਤਰੀ ਵਜੋਂ ਉਹ ਸਹੁੰ ਚੁੱਕਦੇ ਆ। ਸਹੁੰ ਚੁੱਕ ਸਮਾਗਮ ਖਟਕੜ ਕਲਾਂ ਵਿਖੇ ਹੋਇਆ, ਜੋ ਕਿ ਆਜ਼ਾਦੀ ਘੁਲਾਟੀਏ ਸਰਦਾਰ ਭਗਤ ਸਿੰਘ ਜੀ ਦਾ ਜੱਦੀ ਪਿੰਡ ਆ। ਇਸ ਮੌਕੇ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਅਤੇ ਹੋਰ ਸੀਨੀਅਰ ਆਗੂ ਮੌਜੂਦ ਰਹਿੰਦੇ ਆ। ਪੰਜਾਬ ਵਿੱਚ ਵਿਧਾਨ ਸਭਾ ਚੋਣਾਂ ਦੇ ਨਤੀਜੇ ਦਸ ਮਾਰਚ ਦੋ ਹਜ਼ਾਰ ਬਾਈ ਨੂੰ ਘੋਸ਼ਿਤ ਕੀਤੇ ਗਏ। ਆਪ ਨੇ ਯਕੀਨਨ ਚੋਣ ਜਿੱਤੀ। ਭਗਵੰਤ ਮਾਨ ਪੰਜਾਬ ਦੇ ਮੌਜੂਦਾ ਸੰਸਦ ਮੈਂਬਰ ਸਨ, ਜਿਨ੍ਹਾਂ ਨੂੰ ਜਨਵਰੀ ਦੋ ਹਜ਼ਾਰ ਬਾਈ ਵਿੱਚ ਆਪ ਦੇ ਮੁੱਖ ਮੰਤਰੀ ਦੇ ਅਹੁਦੇਦਾਰ ਵਜੋਂ ਚੁਣਿਆ ਗਿਆ। ਉਹਨਾਂ ਨੇ ਧੂਰੀ ਸੀਟ ਤੋਂ ਪੰਜਾਬ ਵਿਧਾਨ ਸਭਾ ਚੋਣਾਂ ਜਿੱਤੀਆਂ ਸਨ। ਕਿਹਾ ਜਾਂਦਾ ਹੈ ਕਿ ਜਦੋਂ ਰਾਜਨੀਤੀ ਵਿੱਚ ਸ਼ਾਮਲ ਹੋਏ, ਇੱਕ ਕਾਮੇਡੀਅਨ ਦੇ ਰੂਪ ਵਿੱਚ ਉਹਨਾਂ ਦਾ ਕਰੀਅਰ ਸਿਖਰ 'ਤੇ ਸੀ। ਉਹ ਦੋ ਹਜ਼ਾਰ ਗਿਆਰਾਂ ਵਿੱਚ ਮਨਪ੍ਰੀਤ ਬਾਦਲ ਦੀ party People's Party of Punjab ਵਿੱਚ ਸ਼ਾਮਲ ਹੋਏ ਸੀ। ਉਹਨਾਂ ਨੇ ਧੂਰੀ ਸੀਟ ਤੋਂ ਆਪਣੇ ਵਿਰੋਧੀ ਅਤੇ ਕਾਂਗਰਸੀ ਵਿਧਾਇਕ ਦਲਵੀਰ ਸਿੰਘ ਗੋਲਡੀ ਨੂੰ ਹਰਾ ਕੇ ਅਠਵੰਜਾ ਹਜ਼ਾਰ ਦੋ ਸੌ ਛੇ ਵੋਟਾਂ ਦੇ ਫਰਕ ਨਾਲ ਇਹ ਜਿਹੜੀ ਇਲੈਕਸ਼ਨ ਸੀ ਉਹ ਜਿੱਤੀ ਸੀ। ਭਗਵੰਤ ਸਿੰਘ ਮਾਨ ਦੇ ਮੁੱਢਲੇ ਜੀਵਨ, ਪਰਿਵਾਰ, ਕਾਮੇਡੀ ਤੋਂ ਮੁੱਖ ਮੰਤਰੀ ਤੱਕ ਦੇ ਸਫ਼ਰ 'ਤੇ ਨਜ਼ਰ ਮਾਰਦੇ ਹਾਂ ਹੁਣ ਆਪਾਂ। ਭਗਵੰਤ ਮਾਨ ਦਾ ਜਨਮ ਸਤਾਰਾਂ ਅਕਤੂਬਰ ਉੱਨੀ ਸੌ ਤਿਹੱਤਰ ਨੂੰ ਸੰਗਰੂਰ ਜ਼ਿਲ੍ਹੇ ਦੇ ਪਿੰਡ ਸਤੌਜ ਵਿੱਚ ਇੱਕ ਸਿੱਖ ਪਰਿਵਾਰ ਦੇ ਵਿੱਚ ਹੋਇਆ। ਉਹਨਾਂ ਦੇ ਪਿਤਾ ਦਾ ਨਾਮ ਸਰਦਾਰ ਮਹਿੰਦਰ ਸਿੰਘ ਅਤੇ ਮਾਤਾ ਦਾ ਨਾਮ ਹਰਪਾਲ ਕੌਰ ਹੈ। ਉਹਨਾਂ ਨੇ ਸ਼ਹੀਦ ਊਧਮ ਸਿੰਘ ਸਰਕਾਰੀ ਕਾਲਜ ਸੁਨਾਮ ਤੋਂ ਆਪਦੀ ਬੀ ਏ ਦੀ ਪੜ੍ਹਾਈ ਕੀਤੀ। ਉਹਨਾਂ ਦੀ ਸਾਬਕਾ ਪਤਨੀ ਇੰਦਰਪ੍ਰੀਤ ਕੌਰ ਸੀ। ਇਹ ਜੋੜਾ ਦੋ ਹਜ਼ਾਰ ਪੰਦਰਾਂ ਵਿੱਚ ਵੱਖ ਹੋ ਗਿਆ ਸੀ। ਉਹਨਾਂ ਦੇ ਦੋ ਬੱਚੇ ਹਨ। ਸੱਤ ਜੁਲਾਈ ਦੋ ਹਜ਼ਾਰ ਬਾਈ ਨੂੰ ਭਗਵੰਤ ਮਾਨ ਨੇ ਚੰਡੀਗੜ੍ਹ ਵਿੱਚ ਡਾਕਟਰ ਗੁਰਪ੍ਰੀਤ ਕੌਰ ਨਾਲ ਦੁਬਾਰਾ ਵਿਆਹ ਕੀਤਾ।
ਭਗਵੰਤ ਮਾਨ ਨੇ ਕਾਮੇਡੀ ਮੇਲਿਆਂ ਅਤੇ ਅੰਤਰ ਕਾਲਜ ਮੁਕਾਬਲਿਆਂ ਵਿੱਚ ਭਾਗ ਲਿਆ। ਪੰਜਾਬੀ ਯੂਨੀਵਰਸਿਟੀ ਪਟਿਆਲਾ ਵਿਖੇ ਹੋਏ ਇੱਕ ਮੁਕਾਬਲੇ ਵਿੱਚ ਉਹਨਾਂ ਨੇ ਸ਼ਹੀਦ ਊਧਮ ਸਿੰਘ ਸਰਕਾਰੀ ਕਾਲਜ ਸੁਨਾਮ ਲਈ ਹੋਏ ਮੁਕਾਬਲੇ ਵਿੱਚ ਦੋ ਸੋਨ ਤਗਮੇ ਜਿੱਤੇ। ਮਾਨ ਰਾਜਨੀਤੀ, ਵਪਾਰ ਅਤੇ ਖੇਡਾਂ ਸਮੇਤ ਆਮ ਭਾਰਤੀ ਮੁੱਦਿਆਂ ਬਾਰੇ ਕਈ ਕਾਮੇਡੀਅਨ ਰੂਟੀਨ ਤਿਆਰ ਕੀਤੇ। ਭਗਵੰਤ ਮਾਨ ਜੀ ਨੇ ਆਪਣੀ ਪਹਿਲੀ ਕਾਮੇਡੀ ਐਲਬਮ ਜਗਤਾਰ ਜੱਗੀ ਨਾਲ ਤਿਆਰ ਕੀਤੀ। ਉਹਨਾਂ ਨੇ ਮਿਲ ਕੇ ਅਲਫਾ ਈ ਟੀ ਸੀ ਪੰਜਾਬੀ ਲਈ ਜੁਗਨੂ ਕਹਿੰਦਾ ਹੈ ਨਾਮ ਦਾ ਇੱਕ ਟੀ ਵੀ ਪ੍ਰੋਗਰਾਮ ਬਣਾਇਆ। ਦਸ ਸਾਲ ਬਾਅਦ ਉਹ ਵੱਖ ਹੋ ਗਏ। ਭਗਵੰਤ ਮਾਨ ਨੇ ਫਿਰ ਰਾਣਾ ਰਣਵੀਰ ਨਾਲ ਭਾਈਵਾਲੀ ਕੀਤੀ। ਉਹਨਾਂ ਨੇ ਮਿਲ ਕੇ ਸਿਰਫ ਅਲਫਾ ਈ ਟੀ ਸੀ ਪੰਜਾਬੀ ਲਈ ਜੁਗਨੂ ਮਸਤ ਮਸਤ ਨਾਮ ਦਾ ਇੱਕ ਟੀ ਵੀ ਪ੍ਰੋਗਰਾਮ ਬਣਾਇਆ। ਮਾਨ ਅਤੇ ਜੱਗੀ ਵੀ ਮੁੜ ਇਕੱਠੇ ਹੋਏ ਅਤੇ ਦੋ ਹਜ਼ਾਰ ਛੇ ਵਿੱਚ ਕੈਨੇਡਾ ਅਤੇ ਇੰਗਲੈਂਡ ਦਾ ਦੌਰਾ ਕੀਤਾ। ਇਸ ਦੌਰੇ ਦੌਰਾਨ ਉਹਨਾਂ ਨੇ ਇੱਕ ਮਤਲਬ ਨਾਟਕ ਤਿਆਰ ਕੀਤਾ, ਨੋ ਲਾਈਫ ਵਿਦਆਊਟ ਵਾਈਫ, ਜਿਸ ਨੂੰ ਉਸ ਟਾਈਮ ਚੰਗਾ ਹੁੰਗਾਰਾ ਮਿਲਿਆ ਕੈਨੇਡਾ ਅਤੇ ਇੰਗਲੈਂਡ ਦੇ ਵਿੱਚ। ਭਗਵੰਤ ਮਾਨ ਜੀ ਨੇ ਦੋ ਹਜ਼ਾਰ ਅੱਠ ਵਿੱਚ ਸਟਾਰ ਪਲੱਸ 'ਤੇ ਗ੍ਰੇਟ ਇੰਡੀਅਨ ਲਾਫਟਰ ਚੈਲੰਜ ਵਿੱਚ ਵੀ ਪਾਰਟੀਸਪੇਟ ਕੀਤਾ ਅਤੇ ਵਧੇਰੇ ਪ੍ਰਸਿੱਧੀ ਪ੍ਰਾਪਤ ਕੀਤੀ। ਮਾਨ ਨੇ ਇੱਕ ਅੰਤਰਰਾਸ਼ਟਰੀ ਪੁਰਸਕਾਰ ਫਿਲਮ ਮੈਂ ਮਾਂ ਪੰਜਾਬ ਦੀ ਵਿੱਚ ਵੀ ਕੰਮ ਕੀਤਾ, ਜਿਸ ਦਾ ਨਿਰਦੇਸ਼ਨ ਬਲਵੰਤ ਦੁਲੱਟ ਨੇ ਕੀਤਾ ਸੀ। ਭਗਵੰਤ ਮਾਨ ਨੇ ਐਮ ਐਚ ਵਨ ਉੱਤੇ ਜੁਗਨੂ ਹਾਜ਼ਰ ਹੈ ਵਿੱਚ ਵੀ ਕੰਮ ਕੀਤਾ। ਮਾਨ ਨੇ ਉੱਨੀ ਸੌ ਚੁਰਾਨਵੇਂ ਵਿੱਚ ਪੰਜਾਬੀ ਫਿਲਮ ਕਚਹਿਰੀ ਨਾਲ ਆਪਣੀ ਸ਼ੁਰੂਆਤ ਕੀਤੀ। ਦੋ ਹਜ਼ਾਰ ਅਠਾਰਾਂ ਤੱਕ ਉਹ ਬਾਰਾਂ ਤੋਂ ਵੱਧ ਫਿਲਮਾਂ ਵਿੱਚ ਨਜ਼ਰ ਆਏ ਸਨ। ਜਿਹੜੇ ਬੰਦੇ ਦਾ ਕਰੀਅਰ ਇੰਨਾ ਵਧੀਆ ਚੱਲ ਰਿਹਾ ਹੋਵੇ ਪੰਜਾਬੀ ਫਿਲਮਾਂ ਦੇ ਵਿੱਚ ਜਾਂ ਕਾਮੇਡੀ ਕੈਸਟਾਂ ਦੇ ਵਿੱਚ, ਉਹਨਾਂ ਨੂੰ ਕੋਈ ਰਾਜਨੀਤੀ ਦੇ ਵਿੱਚ ਪੈਸੇ ਕਮਾਉਣ ਲਈ ਆਪਣੀ ਆਉਣ ਦੀ ਜ਼ਰੂਰਤ ਪਈ ਹੋਵੇ, ਕਿਉਂਕਿ ਜਿਹੜੇ ਬੰਦੇ ਕੋਲ ਪੈਸੇ ਤਾਂ ਪਹਿਲਾਂ ਹੀ ਐਡੇ ਆ ਰਹੇ ਹੈਗੇ, ਸ਼ੋਅ ਕਰ ਲਿਆ, ਕਦੇ ਕੋਈ ਕੈਸਟ ਆ ਗਈ, ਕੋਈ ਸ਼ੋਅ 'ਚ ਆ ਗਏ, ਕਿਸੇ ਪੰਜਾਬੀ ਫਿਲਮ 'ਚ ਆ ਗਏ, ਕੋਈ ਗਾਣਾ ਕਰ ਲਿਆ, ਕਿਉਂਕਿ ਨਾਲ ਨਾਲ ਸਿੰਗਰ ਵੀ ਨੇਗੇ, ਕੋਈ ਗਾਣਾ ਵੀ ਆਉਂਦਾ, ਪਰ ਜਿੰਨਾ ਵੀ ਉਹਨਾਂ ਦਾ ਹੁਣ ਤੱਕ ਦਾ ਕੰਟੈਂਟ ਆਇਆ ਉਹ ਲੋਕਾਂ ਨਾਲ ਮਿਲਦਾ ਜੁਲਦਾ ਆਇਆ ਕਿ ਜੋ ਆਮ ਲੋਕਾਂ ਦੀਆਂ ਸਮੱਸਿਆਵਾਂ ਸੀ। ਕਿਸੇ ਨੂੰ ਕੋਈ ਬਿਜਲੀ ਦੀ ਸਮੱਸਿਆ ਸੀ ਜਾਂ ਕੋਈ ਪੁਲਿਸ ਦੀ ਸਮੱਸਿਆ ਸੀ ਜਾਂ ਪਾਣੀ ਦੀ ਸੀ ਜਾਂ ਲੀਡਰਾਂ ਤੋਂ ਸਮੱਸਿਆ ਸੀ ਜਾਂ ਕੋਈ ਪੀ ਆਰ ਟੀ ਸੀ ਤੋਂ ਸੀ, ਬੱਸਾਂ ਤੋਂ ਸੀ, ਕੋਈ ਰੋਡਾਂ ਦਾ ਹਾਲ ਸੀ, ਹੈ ਨਾ, ਕੋਈ ਹੋਰ ਇੱਦਾਂ ਦੇ ਮਤਲਬ ਜਿਹੜੇ ਆਪਣੇ ਮੁੱਦੇ ਹੁੰਦੇ ਆ ਆਮ ਲੋਕਾਂ ਨਾਲ ਜੁੜੇ ਹੋਏ। ਅੱਗੇ ਵਧਦੇ ਹਾਂ ਅਤੇ ਆਪਾਂ ਹੁਣ ਨਜ਼ਰ ਮਾਰਦੇ ਹਾਂ ਇਹਨਾਂ ਦੇ ਸਿਆਸੀ ਸਫ਼ਰ ਬਾਰੇ, ਹੈ ਨਾ ਜੀ, ਕਿੱਥੋਂ ਸ਼ੁਰੂਆਤ ਹੁੰਦੀ ਆ, ਕਿੱਦਾਂ ਸ਼ੁਰੂਆਤ ਹੁੰਦੀ ਆ, ਉਹ ਵੀ ਆਪਾਂ ਵੇਖ ਲੈਂਦੇ ਹਾਂ। ਭਗਵੰਤ ਮਾਨ ਜੀ ਦੋ ਹਜ਼ਾਰ ਗਿਆਰਾਂ ਵਿੱਚ ਪੀਪਲਜ਼ ਪਾਰਟੀ ਵਿੱਚ ਸ਼ਾਮਲ ਹੁੰਦੇ ਆ। ਉਸ ਤੋਂ ਬਾਅਦ ਦੋ ਹਜ਼ਾਰ ਬਾਰਾਂ ਵਿੱਚ ਲਹਿਰਾ ਹਲਕੇ ਤੋਂ ਸਫਲਤਾਪੂਰਵਕ ਵਿਧਾਨ ਸਭਾ ਚੋਣ ਲੜੀ। ਉਹ ਸੰਗਰੂਰ ਲੋਕ ਸਭਾ ਹਲਕੇ ਤੋਂ ਚੋਣ ਲੜਨ ਲਈ ਦੋ ਹਜ਼ਾਰ ਚੌਦਾਂ ਵਿੱਚ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋਏ।
ਜਿਹੜੀ ਇਹ ਦੋ ਹਜ਼ਾਰ ਬਾਰਾਂ ਵਾਲੀ ਚੋਣ ਸੀਗੀ, ਸ਼ਾਇਦ ਕਿਸੇ ਕਾਰਨਾਂ ਕਰਕੇ ਹਾਰ ਗਏ ਹੈ ਨਾ, ਤਾਂ ਇਹ ਫਿਰ ਲੋਕਾਂ ਦੇ ਕੰਮਾਂ ਕਾਰਾਂ ਵਿੱਚ ਜੁਟ ਗਏ ਕਿ ਜਿੰਨੀ ਲੋਕਾਂ ਦੀ ਹੈਲਪ ਕਰ ਸਕਦੇ ਸੀ, ਜੋ ਕੰਮ ਕਰਾਉਣ ਵਾਲੇ ਸੀ ਉਹ ਕਰਵਾਏ। ਤਾਂ ਇਸ ਤੋਂ ਬਾਅਦ ਕੀ ਹੁੰਦਾ ਕਿ ਮਨਪ੍ਰੀਤ ਬਾਦਲ ਆਪਦੀ ਪਾਰਟੀ ਨੂੰ ਕਾਂਗਰਸ ਦੇ ਵਿੱਚ ਮਰਜ ਕਰ ਲੈਂਦੇ ਆ। ਤਾਂ ਉਸ ਟਾਈਮ ਦਿੱਲੀ ਦੇ ਵਿੱਚੋਂ ਜਿਹੜਾ ਧਰਨਾ ਚੱਲ ਰਿਹਾ ਸੀ ਲੋਕਪਾਲ ਬਿੱਲ ਲਈ, ਤਾਂ ਉਸ ਦੇ ਵਿੱਚੋਂ ਇੱਕ ਪਾਰਟੀ ਨਿਕਲਦੀ ਆ ਆਮ ਆਦਮੀ ਪਾਰਟੀ। ਤਾਂ ਭਗਵੰਤ ਮਾਨ ਜੀ ਉਹਨਾਂ ਨੂੰ ਜੁਆਇਨ ਕਰਦੇ ਆ, ਉਹਨਾਂ ਦੇ ਵਿੱਚ ਮਿਹਨਤ ਕਰਦੇ ਆ, ਲੋਕਾਂ ਨਾਲ ਵਿਚਰਦੇ ਆ, ਕੰਮ ਕਰਦੇ ਆ ਲੋਕਾਂ ਦੇ। ਤਾਂ ਉਹ ਸੰਗਰੂਰ ਲੋਕ ਸਭਾ ਹਲਕੇ ਤੋਂ ਚੋਣ ਲੜਨ ਲਈ ਦੋ ਹਜ਼ਾਰ ਚੌਦਾਂ ਵਿੱਚ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋ ਜਾਂਦੇ ਆ। ਉਹਨਾਂ ਨੇ ਆਪਣੀ ਪਹਿਲੀ ਲੋਕ ਸਭਾ ਚੋਣ ਸਾਬਕਾ ਕੇਂਦਰੀ ਮੰਤਰੀ ਸੁਖਦੇਵ ਸਿੰਘ ਢੀਂਡਸਾ ਵਿਰੁੱਧ ਜਿੱਤੀ ਸੀ। ਜਦੋਂ ਉਸ ਟਾਈਮ 'ਤੇ ਕਹਿੰਦੇ ਸੀ ਨਾ ਕਿ ਢੀਂਡਸਿਆਂ ਦਾ ਗੜ੍ਹ ਹੈਗਾ ਸੰਗਰੂਰ, ਕਿ ਇੱਥੋਂ ਢੀਂਡਸਿਆਂ ਤੋਂ ਬਿਨਾਂ ਕਦੇ ਕੋਈ ਜਿੱਤ ਹੀ ਨਹੀਂ ਸਕਦਾ ਹੈਗਾ। ਇੰਨਾ ਸੀਗਾ ਕਿ ਢੀਂਡਸੇ ਮਤਲਬ ਜੇ ਨਾ ਵੀ ਪ੍ਰਚਾਰ ਕਰਦੇ ਆਪਦਾ, ਘਰੇ ਵੀ ਬੈਠੇ ਹੁੰਦੇ ਤਦ ਵੀ ਕਹਿੰਦੇ ਉਹ ਜਿੱਤ ਜਾਂਦੇ ਸੀਗੇ। ਮਤਲਬ ਉਹਨਾਂ ਦਾ ਇੰਨਾ ਕੁ ਉੱਥੇ ਆਪਦਾ ਹੋਲਡ ਬਣਿਆ ਹੋਇਆ ਸੀ, ਲੋਕ ਉਹਨਾਂ ਨਾਲ ਜੁੜੇ ਹੋਏ ਸੀ। ਤਾਂ ਦੋ ਹਜ਼ਾਰ ਚੌਦਾਂ ਦੇ ਵਿੱਚ ਜਦੋਂ ਭਗਵੰਤ ਮਾਨ ਜੀ ਉਹਨਾਂ ਦੇ ਮੁਕਾਬਲੇ 'ਚ ਖੜ੍ਹੇ ਹੋਏ ਤਾਂ ਇਹਨਾਂ ਨੇ ਬਹੁਤ ਵੱਡੀ ਲੀਡ ਨਾਲ ਜਿੱਤ ਹਾਸਲ ਕੀਤੀ। ਤਾਂ I think ਦੋ ਕੁ ਲੱਖ ਦੇ ਆਸ-ਪਾਸ ਦੀ ਲੀਡ ਸੀਗੀ ਇਹਨਾਂ ਦੀ। ਤਾਂ ਉਸ ਤੋਂ ਬਾਅਦ ਦੋ ਹਜ਼ਾਰ ਸਤਾਰਾਂ ਦੇ ਵਿੱਚ ਜਲਾਲਾਬਾਦ ਤੋਂ ਸੁਖਬੀਰ ਬਾਦਲ ਅਤੇ ਰਵਨੀਤ ਸਿੰਘ ਬਿੱਟੂ ਦੇ ਵਿਰੁੱਧ ਵਿਧਾਨ ਸਭਾ ਚੋਣ ਲੜੀ ਇਹਨਾਂ ਨੇ। ਹੁਣ ਦੋ ਧੁਰੰਦਰ ਖੜ੍ਹੇ ਸੀਗੇ। ਇਸ ਸੁਖਬੀਰ ਸਿੰਘ ਬਾਦਲ ਅਤੇ ਰਵਨੀਤ ਸਿੰਘ ਬਿੱਟੂ ਦੇ ਖਿਲਾਫ ਉਹਨਾਂ ਦਿਨਾਂ ਦੇ ਵਿੱਚ ਦੋ ਹਜ਼ਾਰ ਸਤਾਰਾਂ ਦੇ ਵਿੱਚ ਇਲੈਕਸ਼ਨ ਲੜਨੀ ਤਾਂ ਮਤਲਬ ਐਡਾ ਹੀ ਹੌਸਲਾ ਬਹੁਤ ਵੱਡਾ ਸੀ ਬੰਦੇ ਦਾ ਕਿ ਹਾਂ ਮੈਂ ਬਰਾਬਰ ਖੜ੍ਹ ਕੇ ਤੁਹਾਡੇ ਲੜਦਾ ਗਾ। ਚਲੋ ਉਸ ਟਾਈਮ 'ਤੇ ਇਹਨਾਂ ਦੀ ਹਾਰ ਹੋਈ, ਸੁਖਬੀਰ ਸਿੰਘ ਬਾਦਲ ਉੱਥੋਂ ਚੋਣ ਜਿੱਤੇ। ਤਾਂ ਉਸ ਤੋਂ ਬਾਅਦ ਇਹਨਾਂ ਦਾ ਜਿਹੜਾ ਪਹਿਲਾ ਕਾਰਜਕਾਲ ਸੀਗਾ ਲੋਕ ਸਭਾ ਦਾ, ਉਹ ਰਹਿੰਦਾ ਗਾ ਦੋ ਹਜ਼ਾਰ ਚੌਦਾਂ ਤੋਂ ਲੈ ਕੇ ਦੋ ਹਜ਼ਾਰ ਉੱਨੀ ਤੱਕ ਸੀ। ਉਹਨਾਂ ਦਾ ਦੂਜਾ ਕਾਰਜਕਾਲ ਸੀਗਾ ਜਿਹੜਾ ਉਹ ਦੋ ਹਜ਼ਾਰ ਉੱਨੀ ਤੋਂ ਲੈ ਕੇ ਬਾਈ ਤੱਕ ਦਾ ਸੀ। ਉਹ ਦੋ ਹਜ਼ਾਰ ਉੱਨੀ ਵਿੱਚ ਸੰਗਰੂਰ ਲੋਕ ਸਭਾ ਹਲਕੇ ਤੋਂ ਸਤਾਰ੍ਹਵੀਂ ਲੋਕ ਸਭਾ ਲਈ ਦੁਬਾਰਾ ਚੁਣੇ ਗਏ ਸਨ। ਉਹਨਾਂ ਨੇ ਸੰਸਦ ਵਿੱਚ ਆਪਣਾ ਦੂਜਾ ਕਾਰਜਕਾਲ ਜਿੱਤਿਆ। ਤਾਂ ਉਸ ਤੋਂ ਬਾਅਦ ਜਨਵਰੀ ਦੋ ਹਜ਼ਾਰ ਬਾਈ ਵਿੱਚ ਉਹਨਾਂ ਨੇ ਪੰਜਾਬ ਦੀਆਂ ਵਿਧਾਨ ਸਭਾ ਚੋਣਾਂ ਲਈ ਆਮ ਆਦਮੀ ਪਾਰਟੀ ਵੱਲੋਂ ਪੰਜਾਬ ਦੇ ਮੁੱਖ ਮੰਤਰੀ ਵਜੋਂ ਚੁਣਿਆ ਗਿਆ ਭਗਵੰਤ ਮਾਨ ਜੀ ਨੂੰ। ਤਾਂ ਜਦੋਂ ਦੋ ਹਜ਼ਾਰ ਬਾਈ ਦੇ ਵਿੱਚ ਆਮ ਆਦਮੀ ਪਾਰਟੀ ਨੇ ਮਤਲਬ ਮੁੱਖ ਮੰਤਰੀ ਦੇ ਅਹੁਦੇਦਾਰ ਦੀ ਚੋਣ ਕਰਨੀ ਸੀ ਕਿ ਕਿਹੜੇ ਬੰਦੇ ਨੂੰ ਮੁੱਖ ਮੰਤਰੀ ਦਾ ਉਮੀਦਵਾਰ ਐਲਾਨਿਆ ਜਾਵੇ, ਕਿਹਨਾਂ ਦੇ ਚਿਹਰੇ 'ਤੇ ਇਲੈਕਸ਼ਨ ਲੜਿਆ ਜਾਵੇ, ਤਾਂ ਉਹਨਾਂ ਨੇ ਕੀ ਸੀਗਾ ਕਿ ਇੱਕ ਨੰਬਰ ਜਾਰੀ ਕੀਤਾ ਲੋਕਾਂ ਦੇ ਵਿੱਚ ਕਿ ਜਿਹੜੇ ਲੋਕ ਜੋ ਵੀ ਚਾਹੁੰਦੇ ਹੈਗੇ, ਕਿਸੇ ਵੀ ਬੰਦੇ ਦਾ ਨਾਮ ਚਾਹੁੰਦੇ ਹੈਗੇ, ਤਾਂ ਉਹ ਮੁੱਖ ਮੰਤਰੀ ਦੇ ਨਾਮ ਦਾ ਇਸ 'ਤੇ ਮੈਸੇਜ ਭੇਜੋ ਜਾਂ ਕਾਲ ਕਰਕੇ, ਹੈ ਨਾ, ਜਿੱਦਾਂ ਵੀ ਸੀਗਾ ਉਹ ਸਿਸਟਮ ਬਣਾਇਆ ਸੀ ਉਹਨਾਂ ਨੇ ਇੱਕ ਕਿ ਇਸ ਨੰਬਰ 'ਤੇ ਦੱਸ ਸਕਦੇ ਹੋ। ਲੋਕਾਂ ਦੇ ਮਤਲਬ ਵੱਧ ਤੋਂ ਵੱਧ ਜਿਹੜੀ ਰਾਏ ਆਈ ਉਹ ਭਗਵੰਤ ਮਾਨ ਜੀ ਦੇ ਹੱਕ 'ਚ ਆਈ ਕਿ ਹਾਂ, ਸਾਨੂੰ ਭਗਵੰਤ ਮਾਨ ਜੀ ਐਜ ਏ ਮੁੱਖ ਮੰਤਰੀ ਚਾਹੀਦੇ ਆ ਪੰਜਾਬ ਦੇ। ਕੇਜਰੀਵਾਲ ਜੀ ਨੇ ਭਗਵੰਤ ਮਾਨ ਜੀ ਦਾ ਨਾਮ ਅਨਾਉਂਸ ਕਰਤਾ ਕਿ ਇਸ ਵਾਰ ਜੇ ਅਸੀਂ ਇਲੈਕਸ਼ਨ ਜਿੱਤਦੇ ਹਾਂ ਤਾਂ ਅਸੀਂ ਭਗਵੰਤ ਮਾਨ ਜੀ ਨੂੰ ਮੁੱਖ ਮੰਤਰੀ ਬਣਾਵਾਂਗੇ। ਅਤੇ ਜਿਹੜੀ ਦਸ ਮਾਰਚ ਦੋ ਹਜ਼ਾਰ ਬਾਈ ਨੂੰ ਧੂਰੀ ਵਿਧਾਨ ਸਭਾ ਤੋਂ ਪੰਜਾਬ ਵਿਧਾਨ ਸਭਾ ਚੋਣ ਅਠਵੰਜਾ ਹਜ਼ਾਰ ਦੋ ਸੌ ਛੇ ਵੋਟਾਂ ਦੇ ਵੱਡੇ ਫਰਕ ਨਾਲ ਜਿੱਤੀ। ਦੋ ਹਜ਼ਾਰ ਬਾਈ ਦੀਆਂ ਪੰਜਾਬ ਵਿਧਾਨ ਸਭਾ ਚੋਣਾਂ ਵਿੱਚ ਆਪ ਨੇ ਇੱਕ ਸੌ ਸਤਾਰਾਂ ਵਿੱਚੋਂ ਬਾਨਵੇਂ ਸੀਟਾਂ ਜਿੱਤੀਆਂ ਔਰ ਇਹ ਅੱਜ ਤੱਕ ਦੀ ਸਭ ਤੋਂ ਵੱਡੀ ਲੀਡ ਹੈਗੀ। ਇੰਨੀਆਂ ਸੀਟਾਂ ਜਿੱਤ ਕੇ ਕਦੇ ਕੋਈ ਸਰਕਾਰ ਨਹੀਂ ਬਣੀ ਪੰਜਾਬ ਦੇ ਵਿੱਚ। ਮਤਲਬ ਇੱਕ ਸੌ ਸਤਾਰਾਂ ਦੇ ਵਿੱਚੋਂ ਸਿੱਧੀਆਂ ਬਾਨਵੇਂ ਸੀਟਾਂ ਜਿੱਤ ਕੇ ਆਮ ਆਦਮੀ ਪਾਰਟੀ ਸਰਕਾਰ ਬਣਾਉਣ 'ਚ ਕਾਮਯਾਬ ਹੋਈ। ਤਾਂ ਭਗਵੰਤ ਮਾਨ ਜੀ ਨੂੰ ਮੁੱਖ ਮੰਤਰੀ ਦੇ ਅਹੁਦੇ ਵਜੋਂ ਸਹੁੰ ਚੁਕਾਈ ਗਈ। ਤਾਂ ਭਗਵੰਤ ਮਾਨ ਜੀ ਨੇ ਐਲਾਨ ਕੀਤਾ ਕਿ ਉਹ ਪੰਜਾਬ ਦੇ ਮੁੱਖ ਮੰਤਰੀ ਵਜੋਂ ਸਹੁੰ ਚੁੱਕਣ ਲਈ ਖਟਕੜ ਕਲਾਂ ਵਿੱਚ ਪ੍ਰੋਗਰਾਮ ਰੱਖਣਗੇ, ਜੋ ਕਿ ਆਜ਼ਾਦੀ ਘੁਲਾਟੀਏ ਭਗਤ ਸਿੰਘ ਜੀ ਦਾ ਜੱਦੀ ਪਿੰਡ ਹੈਗਾ। ਤਾਂ ਇਹਨਾਂ ਨੇ ਮਤਲਬ ਉੱਥੇ ਜਾ ਕੇ ਆਪਦੀ ਖਟਕੜ ਕਲਾਂ ਵਿੱਚ ਸਹੁੰ ਚੁੱਕੀ, ਬਹੁਤ ਵੱਡਾ ਪ੍ਰੋਗਰਾਮ ਕੀਤਾ, ਹਰ ਇੱਕ ਬੰਦੇ ਨੂੰ ਇਨਵਾਈਟ ਕੀਤਾ ਗਿਆ, ਬੱਸਾਂ ਭਰ ਭਰ ਕੇ, ਟਰੈਕਟਰਾਂ ਟਰਾਲੀਆਂ 'ਤੇ, ਮੋਟਰਸਾਈਕਲਾਂ 'ਤੇ ਲੋਕ ਗਏ। ਤਾਂ ਮਤਲਬ ਬਹੁਤ ਵੱਡਾ ਇਕੱਠ ਰਿਹਾ। ਉਦੋਂ ਪਹਿਲਾਂ ਕੀ ਹੁੰਦਾ ਸੀ, ਜਿਹੜੇ ਮੁੱਖ ਮੰਤਰੀਆਂ ਨੂੰ ਸਹੁੰ ਚੁਕਾਈ ਜਾਂਦੀ ਸੀ ਉਹ ਰਾਜ ਭਵਨ ਦੇ ਵਿੱਚ ਚੁਕਾ ਦਿੱਤੀ ਜਾਂਦੀ ਸੀ, ਹੈ ਨਾ। ਤਾਂ ਇਹਨਾਂ ਨੇ ਜਿਹੜਾ ਓਪਨ ਦੇ ਵਿੱਚ ਇੱਕ ਪ੍ਰੋਗਰਾਮ ਰੱਖਿਆ ਕਿ ਜਿੱਥੇ ਹਰ ਇੱਕ ਬੰਦਾ, ਛੋਟੇ ਤੋਂ ਲੈ ਕੇ ਵੱਡੇ ਤੱਕ ਦਾ ਬੰਦਾ ਪਹੁੰਚ ਸਕਦਾ ਗਾ। ਤਾਂ ਉਸ ਤੋਂ ਬਾਅਦ ਹੁਣ ਤੱਕ ਦੇ ਤੁਸੀਂ ਦੇਖੋ ਤਾਂ ਛੇ ਸੌ ਯੂਨਿਟ ਬਿਜਲੀ ਦੀ ਮਾਫ ਕੀਤੀ, ਹੈ ਨਾ, ਹੋਰ ਕਿੱਡੇ ਵੱਡੇ ਮਤਲਬ ਪ੍ਰੋਜੈਕਟ ਆ ਰਹੇ ਹੈਗੇ। ਕਾਫੀ ਕੁਛ ਪੰਜਾਬ ਦੇ ਵਿੱਚ ਚੇਂਜਸ ਹੋ ਰਹੀਆਂ ਨੇ ਔਰ ਵਧੀਆ ਮਤਲਬ ਕੰਮ ਕੀਤਾ ਜਾ ਰਿਹਾ ਸਰਕਾਰ ਵੱਲੋਂ। ਸੋ ਬਾਕੀ ਤੁਹਾਡੀ ਕੀ ਰਾਏ ਆ ਕਿ ਤੁਸੀਂ ਆਪਦੇ ਕਮੈਂਟ ਜ਼ਰੂਰ ਕਰਿਓ। ਉਹਨਾਂ ਕਮੈਂਟਾਂ ਦੇ ਆਧਾਰ 'ਤੇ ਇੱਕ ਫਿਰ ਅੱਗੇ ਇੱਦਾਂ ਦੀ ਕੋਈ ਸਟੋਰੀ ਤਿਆਰ ਕਰਾਂਗੇ ਜਿਹੜੀ ਸਾਨੂੰ ਤੁਸੀਂ ਦੱਸੋਗੇ ਕਿ ਇਹਦੇ 'ਚ ਆਹ ਆਹ ਪ੍ਰੋਬਲਮ ਆ ਰਹੀਆਂ ਸਰਕਾਰ 'ਚ, ਇਹ ਇਹ ਇਹਨਾਂ ਨੂੰ ਸੁਧਾਰ ਕਰਨ ਦੀ ਜ਼ਰੂਰਤ ਆ ਗਈ, ਇਹ ਕੰਮ ਹੋ ਸਕਦੇ ਆ ਪੰਜਾਬ ਦੇ ਵਿੱਚ। ਜੇ ਤੁਹਾਨੂੰ ਸਾਡੀ ਸਟੋਰੀ ਵਧੀਆ ਲੱਗੀ ਤਾਂ ਸਾਡੇ ਚੈਨਲ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਅਤੇ ਆਪ ਦਾ ਜੋ ਵੀ ਫੀਡਬੈਕ ਆ ਸਾਨੂੰ ਕਮੈਂਟ ਦੇ ਵਿੱਚ ਜ਼ਰੂਰ ਦੱਸਿਓ। ਸੋ ਤੁਸੀਂ ਸਾਡਾ ਚੈਨਲ ਸਬਸਕ੍ਰਾਈਬ ਕਰੋ, ਸਾਡਾ ਹੌਸਲਾ ਵਧਾਓ। ਸੋ ਠੀਕ ਹੈ ਜੀ, ਫਿਰ ਸਾਨੂੰ ਦਿਓ ਇਜਾਜ਼ਤ, ਧੰਨਵਾਦ ਜੀ।